ਆਹ ਤੁਸੀਂ ਦੇਖ ਲਓ, ਮਾਹੌਲ ਦੇਖੋ, ਭੰਗੜੇ ਪੈ ਰਹੇ ਆ, ਭੰਗੜੇ ਪੈ ਰਹੇ ਆ। ਵਿਆਹ ਜਿੰਨਾ ਮਾਹੌਲ ਬਣਿਆ ਹੋਇਆ ਆ, ਚਾਅ ਬੜਾ ਆ। ਕਹਿੰਦੇ ਬਈ ਚੀਕਾਂ ਕਢਾਉਣੀਆਂ ਮਸ਼ੀਨਾਂ ਦੀਆਂ।
ਦੇ ਵਿੱਚ ਐਦਾਂ ਦਾ ਮਾਹੌਲ ਬਣਿਆ ਕਿ ਲੋਕ ਸਾਰੇ ਦੁਕਾਨਾਂ ਚੋਂ ਨਿਕਲ ਨਿਕਲ ਕੇ ਆਪ ਮੁਹਾਰੇ ਹੋ ਕੇ ਫੁੱਲ ਪਾ ਪਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਮਾਣ ਤੇ ਸਤਿਕਾਰ ਕੀਤਾ। ਔਰ ਅੱਜ ਲੋਕਾਂ ਨੇ ਇਹ ਗੱਲ ਦੱਸ ਦਿੱਤੀ ਆ ਬਈ ਅਸੀਂ ਇੱਥੋਂ ਵੋਟਾਂ ਪਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾ ਕੇ ਹੀ ਭੇਜਾਂਗੇ। ਅੱਜ ਜੋ ਲੋਕਾਂ ਦਾ ਸੈਲਾਬ ਉਭੜਿਆ ਔਰ ਜੋ ਜ਼ਿਮੀਂਦਾਰ ਭਰਾ ਸਾਡੇ ਸਾਰੇ ਟਰੈਕਟਰ ਲੈ ਕੇ ਆਏ ਆ, ਹਰ ਟਰੈਕਟਰ ਤੇ ਬੀਜੇਪੀ ਦੇ ਝੰਡੇ ਲਾਏ ਆ। ਔਰ ਮੈਂ ਸਮਝਦਾ ਇਹ ਅੱਜ ਉਹਨਾਂ ਨੇ ਪ੍ਰੂਫ ਦੇ ਦਿੱਤਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ।
ਬਹੁਤ ਵੱਡਾ ਗਲਤਫਹਿਮੀ ਪਾਈ ਹੋਈ ਸੀਗੀ ਵੀ ਕਿਸਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਆ। ਜੇ ਭਾਰਤੀ ਜਨਤਾ ਪਾਰਟੀ ਦੇ ਕਿਸਾਨ ਵਿਰੋਧੀ ਹੁੰਦੇ ਤਾਂ ਅੱਜ ਇੱਦਾਂ ਠਾਠਾਂ ਮਾਰਦਾ ਟਰੈਕਟਰ ਰੈਲੀ ਦੇ ਵਿੱਚ ਆਪਣਾ ਸਾਥ ਨਾ ਦਿੰਦੇ। ਇਹ ਵਿਰੋਧੀ ਧਿਰ ਦੀ ਸਾਜ਼ਿਸ਼ ਸੀਗੀ ਵੀ ਭਾਰਤੀ ਜਨਤਾ ਪਾਰਟੀ ਨੂੰ ਆਪਾਂ ਕਿੱਦਾਂ ਬਦਨਾਮ ਕਰੀਏ, ਕਿਉਂਕਿ ਵਿਕਾਸ ਦੇ ਨਾਂ ਤੇ ਤਾਂ ਉਹ ਕਿਤੇ ਵੀ ਨਹੀਂ ਠਹਿਰਦੇ। ਭ੍ਰਸ਼ਟਾਚਾਰ ਕੋਈ 10 ਸਾਲਾਂ 'ਚ ਇੱਕ ਵੀ ਐਲੀਗੇਸ਼ਨ ਲੱਗਾ ਨਹੀਂ ਹੈਗਾ। ਉਹਨਾਂ ਨੇ ਇੱਕ ਵਿਰੋਧੀ ਪਾਰਟੀਆਂ ਨੇ ਇੱਕ ਮੁੱਦਾ ਬਣਾ ਲਿਆ ਵੀ ਕਿਸਾਨ ਵਿਰੋਧੀ ਆ, ਕਿਸਾਨ ਵਿਰੋਧੀ ਆ, ਕਿਸਾਨ ਵਿਰੋਧੀ ਆ। ਅੱਜ ਤੁਹਾਨੂੰ ਇਹ ਸਾਰਾ ਠਾਠਾਂ ਮਾਰਦਾ ਰਸ਼ ਦੱਸਦਾ ਆ ਵੀ 1 ਤਰੀਕ ਨੂੰ ਸਾਰੇ ਹਰ ਇੱਕ ਬੰਦੇ ਨੇ ਫੁੱਲ ਦੇ ਉੱਤੇ ਮੋਹਰ ਲਾ ਕੇ ਹੁਸ਼ਿਆਰਪੁਰ ਹਲਕੇ ਦੇ ਵਿੱਚੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿੱਤ ਕੇ ਇੱਕ ਵਾਰੀ ਫੇਰ ਕੇਂਦਰ ਦੇ ਵਿੱਚ ਮਾਨਨੀय ਨਰਿੰਦਰ ਭਾਈ ਮੋਦੀ ਦੀ ਮਜ਼ਬੂਤ ਸਰਕਾਰ ਬਣਨ ਜਾ ਰਹੀ ਹੈ।
ਇਹ ਇਕੱਠ ਨਹੀਂ, ਇਹ ਜਿੱਤ ਵਾ। ਅਨੀਤਾ ਸੋਮ ਪ੍ਰਕਾਸ਼ ਜੀ ਦੀ ਜਿੱਤ ਆ, ਜਿਹੜੀ ਇਹ ਸਾਰੇ ਹੀ ਯੰਗ ਮੁੰਡੇ ਆਪਣੀ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਇੰਨਾ ਪਿਆਰ ਕਰਦੇ ਨੇ। ਉਹ ਕਹਿੰਦੇ ਇਹ ਸਮਾਜ ਸੇਵਕਾ ਵਾ, ਲੋਕਾਂ ਦੇ ਨਾਲ ਖੜਦੀ ਆ, ਅਸੀਂ ਇਹਦੇ ਨਾਲ ਖੜੇ ਆ। ਪਿੰਡਾਂ ਦੇ ਕੜਾਕੇ ਦੀ ਧੁੱਪ ਦੇ ਵਿੱਚ ਭੰਗੜਾ ਪਾਣਾ, ਲੋਕੀ ਆਪਣੇ ਵਿਆਹਾਂ 'ਚ ਨਹੀਂ ਪਾਉਂਦੇ, ਧੁੱਪ ਆ ਜੀ, ਫੇਰ ਵੀ ਭੰਗੜਾ ਪਾਉਂਦੇ ਪਏ ਨੇ। ਕਿਆ ਹੈ ਸੋਨੂ ਰਾਵਲਪਿੰਡੀ, ਕਿਆ ਹੈ ਗਗਨ ਸੋਨੀ। ਤੱਗੜ ਸਾਹਿਬ, ਇਹ ਜਿੱਤ ਆ, ਤੱਗੜ ਸਾਹਿਬ, ਇਹ ਜਿੱਤ ਆ, ਇਹ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ।
ਉਹ ਤੁਸੀਂ ਦੇਖ ਲਓ ਵੀ ਅੱਜ ਠਾਠਾਂ ਮਾਰਦਾ ਇਕੱਠ ਫਗਵਾੜੇ ਦੇ ਵਿੱਚ, ਟਰੈਕਟਰਾਂ ਦੇ ਉੱਤੇ ਭਾਜਪਾ ਦੇ ਝੰਡੇ ਲਾ ਕੇ ਰੋਡ ਸ਼ੋਅ ਕੱਢਿਆ ਜਾ ਰਿਹਾ ਆ। ਸ਼ਹਿਰ ਦੀ ਹਵਾ ਬਿਲਕੁਲ ਭਾਜਪਾ ਨੇ ਬਦਲ ਕੇ ਰੱਖਤੀ ਆ। ਦੁਕਾਨਦਾਰ, ਘਰਾਂ ਚੋਂ ਲੋਕ ਨਿਕਲ ਨਿਕਲ ਕੇ ਫੁੱਲਾਂ ਦੀ ਵਰਖਾ ਅਨੀਤਾ ਸੋਮ ਪ੍ਰਕਾਸ਼, ਸੋਮ ਪ੍ਰਕਾਸ਼ ਤੇ ਕਰ ਰਹੇ ਆ। ਅੱਜ ਮਾਹੌਲ ਹੀ ਬਦਲ ਗਿਆ। ਪਿੰਡਾਂ ਚੋਂ ਟਰੈਕਟਰ ਆ ਗਏ, ਟਰੈਕਟਰਾਂ ਤੇ ਭਾਜਪਾ ਦੇ ਝੰਡੇ ਲੱਗ ਗਏ, ਦੁਕਾਨਦਾਰ ਫੁੱਲ ਵਰਸਾਈ ਜਾਂਦੇ ਆ, ਸਰੋਪੇ ਪਾਈ ਜਾਂਦੇ ਆ।
ਦੇਖੋ, ਜੋ ਲੋਕਾਂ ਦਾ ਸੀ ਵੀ ਕਿਸਾਨ ਵਿਰੋਧ ਕਰਦੇ ਆ, ਕਿਸਾਨ ਇਦਾਂ ਕਰਦੇ ਆ, ਪਰ ਅੱਜ ਸਾਡੇ ਸਾਰੇ ਕਿਸਾਨਾਂ ਨੇ ਸਬੂਤ ਦੇ ਦਿੱਤਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਆ। ਔਰ ਅੱਜ ਸਾਰੇ ਸ਼ਹਿਰ ਦੇ ਵਿੱਚ ਐਦਾਂ ਦਾ ਮਾਹੌਲ ਬਣਿਆ ਕਿ ਲੋਕ ਸਾਰੇ ਦੁਕਾਨਾਂ ਚੋਂ ਨਿਕਲ ਨਿਕਲ ਕੇ ਆਪ ਮੁਹਾਰੇ ਹੋ ਕੇ ਫੁੱਲ ਪਾ ਪਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਮਾਣ ਤੇ ਸਤਿਕਾਰ ਕੀਤਾ। ਔਰ ਅੱਜ ਲੋਕਾਂ ਨੇ ਇਹ ਗੱਲ ਦੱਸ ਦਿੱਤੀ ਆ ਬਈ ਅਸੀਂ ਇੱਥੋਂ ਵੋਟਾਂ ਪਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾ ਕੇ ਹੀ ਭੇਜਾਂਗੇ ਔਰ ਜੋ ਸ਼ਹਿਰ ਦਾ ਵਿਕਾਸ ਕੀਤਾ ਉਸ ਆਧਾਰ ਤੇ ਜਿਹੜੀਆਂ ਵੋਟਾਂ ਲੋਕੀ ਪਾਉਣਗੇ। ਔਰ ਜਿੰਨਾ ਕੰਮ ਮੰਤਰੀ ਸੀ ਸੋਮ ਪ੍ਰਕਾਸ਼ ਕੈਂਥ ਜੀ ਨੇ ਇੱਥੇ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਉਹ ਕੰਮ ਦਾ ਨਤੀਜਾ ਅੱਜ ਜੋ ਲੋਕਾਂ ਦਾ ਸੈਲਾਬ ਉਭੜਿਆ ਔਰ ਜੋ ਜ਼ਿਮੀਂਦਾਰ ਭਰਾ ਸਾਡੇ ਸਾਰੇ ਟਰੈਕਟਰ ਲੈ ਕੇ ਆਏ ਆ, ਹਰ ਟਰੈਕਟਰ ਤੇ ਬੀਜੇਪੀ ਦੇ ਝੰਡੇ ਲਾਏ ਆ। ਔਰ ਮੈਂ ਸਮਝਦਾ ਇਹ ਅੱਜ ਉਹਨਾਂ ਨੇ ਪ੍ਰੂਫ ਦੇ ਦਿੱਤਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਆ।
ਸੋ ਹੁਣ ਸਾਡੇ ਨਾਲ ਪੰਕਜ ਚਾਵਲਾ ਜੀ ਹੈਗੇ ਆ, ਜਿਨ੍ਹਾਂ ਨੇ ਰਾਤ ਦਿਨ ਕੀਤੀ ਹੋਈ ਆ, ਵਾਰਡਾਂ 'ਚ ਵੀ ਜਾ ਰਹੇ ਆ, ਲੋਕਾਂ ਨੂੰ ਮਿਲ ਰਹੇ ਆ, ਫਗਵਾੜਾ ਵੀ ਦੇਖ ਰਹੇ ਆ, ਹੁਸ਼ਿਆਰਪੁਰ ਵੀ ਦੇਖ ਰਹੇ ਆ, ਹੋਰ ਸ਼ਹਿਰਾਂ 'ਚ ਵੀ ਜਾ ਰਹੇ ਆ। ਮਾਹੌਲ ਹੀ ਚੇਂਜ ਹੋ ਗਿਆ ਜੀ। ਜਿਹੜਾ ਇੱਕ ਲਾਂਭਾ ਸੀਗਾ ਬੀਜੇਪੀ ਦੇ ਸਿਰ ਤੇ ਬਈ ਪਿੰਡਾਂ 'ਚ ਲੱਭਣਾ ਕੱਖ ਨਹੀਂ, ਜੱਟ ਜ਼ਿਮੀਂਦਾਰ ਕਿਸਾਨਾਂ ਨੇ ਡਲੇ ਮਾਰਨੇ ਆ, ਪਿੰਡਾਂ 'ਚ ਵੜਨ ਨਹੀਂ ਦੇਣੇ, ਪਰ ਅੱਜ ਤਾਂ ਪਿਆਰ ਹੀ ਬੜਾ ਪਿੰਡਾਂ ਨੇ ਦਿਖਾਤਾ, ਟਰੈਕਟਰ ਤੇ ਝੰਡੇ ਲਾਤੇ, ਜਿੰਦਾਬਾਦ ਜਿੰਦਾਬਾਦ ਹੋ ਰਹੀ ਆ, ਫੁੱਲਾਂ ਦੀ ਵਰਖਾ ਹੋ ਰਹੀ ਆ।
ਪਹਿਲੋਂ ਤਾਂ ਮੇਰੇ ਛੋਟੇ ਵੀਰ Saanjh Tv ਵੱਲੋਂ ਤੇਰਾ ਬਹੁਤ ਬਹੁਤ ਧੰਨਵਾਦ ਵੀ ਤੂੰ ਭਾਰਤੀ ਜਨਤਾ ਪਾਰਟੀ ਨੂੰ ਪਲੇਟਫਾਰਮ ਪ੍ਰਦਾਨ ਕੀਤਾ ਆਪਣੀ ਗੱਲ ਕਹਿਣ ਲਈ। ਇੱਕ ਤਾਂ ਮੈਂ ਗੱਲ ਹੋਰ ਦੱਸਾਂ ਤੱਗੜ ਸਾਹਿਬ, ਪਹਿਲਾਂ ਤਾਂ ਇਹ ਬਹੁਤ ਵੱਡਾ ਗਲਤਫਹਿਮੀ ਪਾਈ ਹੋਈ ਸੀਗੀ ਵੀ ਕਿਸਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਆ। ਜੇ ਭਾਰਤੀ ਜਨਤਾ ਪਾਰਟੀ ਦੇ ਕਿਸਾਨ ਵਿਰੋਧੀ ਹੁੰਦੇ ਤਾਂ ਅੱਜ ਇੱਦਾਂ ਠਾਠਾਂ ਮਾਰਦਾ ਟਰੈਕਟਰ ਰੈਲੀ ਦੇ ਵਿੱਚ ਆਪਣਾ ਸਾਥ ਨਾ ਦਿੰਦੇ। ਇਹ ਇੱਕ ਵਿਰੋਧੀ ਧਿਰ ਦੀ ਸਾਜ਼ਿਸ਼ ਸੀਗੀ ਵੀ ਭਾਰਤੀ ਜਨਤਾ ਪਾਰਟੀ ਨੂੰ ਆਪਾਂ ਕਿੱਦਾਂ ਬਦਨਾਮ ਕਰੀਏ, ਕਿਉਂਕਿ ਵਿਕਾਸ ਦੇ ਨਾਂ ਤੇ ਤਾਂ ਉਹ ਕਿਤੇ ਵੀ ਨਹੀਂ ਠਹਿਰਦੇ। ਭ੍ਰਸ਼ਟਾਚਾਰ ਕੋਈ 10 ਸਾਲਾਂ 'ਚ ਇੱਕ ਵੀ ਐਲੀਗੇਸ਼ਨ ਲੱਗਾ ਨਹੀਂ ਹੈਗਾ। ਉਹਨਾਂ ਨੇ ਇੱਕ ਵਿਰੋਧੀ ਪਾਰਟੀਆਂ ਨੇ ਇੱਕ ਮੁੱਦਾ ਬਣਾ ਲਿਆ ਵੀ ਕਿਸਾਨ ਵਿਰੋਧੀ ਆ, ਕਿਸਾਨ ਵਿਰੋਧੀ ਆ, ਕਿਸਾਨ ਵਿਰੋਧੀ ਆ। ਅੱਜ ਤੁਹਾਨੂੰ ਇਹ ਸਾਰਾ ਠਾਠਾਂ ਮਾਰਦਾ ਰਸ਼ ਦੱਸਦਾ ਆ ਵੀ 1 ਤਰੀਕ ਨੂੰ ਸਾਰੇ ਹਰ ਇੱਕ ਬੰਦੇ ਨੇ ਫੁੱਲ ਦੇ ਉੱਤੇ ਮੋਹਰ ਲਾ ਕੇ ਹੁਸ਼ਿਆਰਪੁਰ ਹਲਕੇ ਦੇ ਵਿੱਚੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿੱਤ ਕੇ ਇੱਕ ਵਾਰੀ ਫੇਰ ਕੇਂਦਰ ਦੇ ਵਿੱਚ ਮਾਨਨੀय ਨਰਿੰਦਰ ਭਾਈ ਮੋਦੀ ਦੀ ਮਜ਼ਬੂਤ ਸਰਕਾਰ ਬਣਨ ਜਾ ਰਹੀ ਆ ਔਰ ਉਹ ਤੀਜੀ ਟਰਮ ਦੇ ਵਿੱਚ ਭਾਰਤ ਦੁਨੀਆ ਦੇ ਵਿੱਚ ਵਿਸ਼ਵ ਗੁਰੂ ਦੀ ਉਪਾਧੀ ਧਾਰਨ ਕਰ ਲਊਗਾ। ਇਹਦੀ ਮੈਨੂੰ ਆਸ ਵੀ ਆ ਤੇ ਮੈਨੂੰ ਆਪਣੇ ਮਾਣ ਵੀ ਹੈ ਭਾਰਤੀ ਜਨਤਾ
ਅੱਛਾ, ਭਾਜਪਾ ਦੀ ਹੁਣ ਫਗਵਾੜਾ ਦੇ ਵਿੱਚ ਕੋਈ ਧੜੇਬੰਦੀ ਹੈ ਕਿ ਖਤਮ ਹੋ ਚੁੱਕੀ ਆ?
ਧੜੇਬੰਦੀ ਪਹਿਲੇ ਵੀ ਕੋਈ ਨਹੀਂ ਸੀ, ਧੜੇਬੰਦੀ ਹੁਣ ਵੀ ਕੋਈ ਨਹੀਂ। ਜਿੱਥੇ ਫੁੱਲ ਦੀ ਗੱਲ ਆ ਜਾਊਗੀ, ਅਸੀਂ ਸਾਰੇ ਇੱਕ ਲੱਤ ਦੇ ਉੱਤੇ ਫੁੱਲ ਦੇ ਉੱਤੇ ਖੜੇ ਆ। ਸਾਡੇ ਲਈ ਪਹਿਲਾ ਜਿਹੜਾ ਟਾਰਗੇਟ ਆ, ਮੱਛੀ ਦੀ ਅੱਖ ਵਾਂਗੂ ਸਾਫ਼ ਆ, ਕਮਲ ਦਾ ਫੁੱਲ। ਸਾਨੂੰ ਸਿਰਫ ਕਮਲ ਦਾ ਫੁੱਲ ਦਿਖਦਾ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਹੋਵੇ, ਉਹ ਕਿਤੇ ਵੀ ਜਿੰਨਾ ਵੀ ਮਰਜ਼ੀ ਨਾਰਾਜ਼ ਹੋਵੇ, ਉਹ ਕੋਈ ਵੀ ਕਿਤੇ ਬਾਹਰ ਨਹੀਂ ਜਾ ਸਕਦਾ ਪਾਰਟੀ ਤੋਂ। ਕੱਲੀ ਕੱਲੀ ਇੱਕ ਇੱਕ ਵੋਟ 1 ਤਰੀਕ ਨੂੰ ਕਮਲ ਦੇ ਨਿਸ਼ਾਨ ਦਾ ਬਟਨ ਦਬਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਪੈਣੀ ਆ ਔਰ 4 ਜੂਨ ਨੂੰ ਠਾਠਾਂ ਮਾਰਦਾ ਇਹੀ ਇਦਾਂ ਹੀ ਹਜੂਮ ਉਹਨਾਂ ਦੀ ਜਿੱਤ ਦਾ ਇੱਕ ਬਹੁਤ ਵੱਡਾ ਕਾਰਨ ਬਣੂਗਾ।
ਜਿਹੜਾ ਕੰਮ ਅਕਾਲੀ ਦਲ ਤੋਂ ਨਹੀਂ ਕਰ ਹੋਇਆ, ਝਾੜੂ ਤੋਂ ਨਹੀਂ ਕਰ ਹੋਇਆ, ਕਾਂਗਰਸ ਤੋਂ ਨਹੀਂ ਕਰ ਹੋਇਆ, ਪਿੰਡਾਂ ਦਾ ਠਾਠਾਂ ਮਾਰਦਾ ਪਿਆਰ ਅੱਜ ਭਾਜਪਾ ਨੂੰ ਬੜਾ ਮਿਲ ਗਿਆ।
ਤੱਗੜ ਸਾਹਿਬ, ਇਹ ਸਾਰਾ ਗਗਨ ਸੋਨੀ, ਸੋਨੂ ਰਾਵਲਪਿੰਡੀ ਦੀ ਬਦੌਲਤ ਆ, ਜਿਨ੍ਹਾਂ ਨੇ ਆਪਣੇ ਤਨ ਮਨ ਧਨ ਦੇ ਨਾਲ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਆਪਣੇ ਕਿਸਾਨ ਭਰਾਵਾਂ ਨਾਲ ਮਿਲ ਕੇ, ਉਹਨਾਂ ਦੀ ਰਾਏ ਦੇ ਨਾਲ ਰਾਏ ਮਿਲਾ ਕੇ ਇੰਨਾ ਇਕੱਠ ਇਕੱਠਾ ਕੀਤਾ ਵਾ। ਇਹ ਇਕੱਠ ਨਹੀਂ, ਇਹ ਜਿੱਤ ਵਾ। ਅਨੀਤਾ ਸੋਮ ਪ੍ਰਕਾਸ਼ ਜੀ ਦੀ ਜਿੱਤ ਆ, ਜਿਹੜੀ ਇਹ ਸਾਰੇ ਹੀ ਯੰਗ ਮੁੰਡੇ ਆਪਣੀ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਇੰਨਾ ਪਿਆਰ ਕਰਦੇ ਨੇ। ਉਹ ਕਹਿੰਦੇ ਇਹ ਸਮਾਜ ਸੇਵਕਾ ਵਾ, ਲੋਕਾਂ ਦੇ ਨਾਲ ਖੜਦੀ ਆ, ਅਸੀਂ ਇਹਦੇ ਨਾਲ ਖੜੇ ਆ। ਪਿੰਡਾਂ ਦੇ ਲੋਕ, ਇੱਕ ਇੱਕ ਲੋਕ ਆਪਣੇ ਘਰਾਂ ਦੇ ਵਿੱਚੋਂ ਅੱਜ ਆਪਣਾ ਟਰੈਕਟਰ, ਆਪਣਾ ਪੈਟਰੋਲ ਪਵਾ ਕੇ, ਆਪਣਾ ਡੀਜ਼ਲ ਪਵਾ ਕੇ ਇਸ ਰੈਲੀ ਵਿੱਚ ਆਏ ਆ। ਮੈਂ ਸਾਰੇ ਹੀ ਹਲਕਾ ਹੁਸ਼ਿਆਰਪੁਰ ਦੇ, ਫਗਵਾੜਾ ਵਿਧਾਨ ਸਭਾ ਦੇ ਕਿਸਾਨ ਭਰਾਵਾਂ ਦਾ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਮੁੜ ਕੇ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਆਪਣਾ ਸਹਿਯੋਗ ਦਿੱਤਾ। ਨਾਲ ਆਪਣੇ ਵੱਲੋਂ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਕਿਹਾ ਕਿ ਅਸੀਂ ਤੁਹਾਨੂੰ ਜਿਤਾਤਾ, ਤੁਸੀਂ ਸਾਡੇ ਕਿਸਾਨ ਭਰਾਵਾਂ ਦੀ ਆਵਾਜ਼ ਬੁਲੰਦ ਕਰਦੇ ਰਹੀਓ, ਅਸੀਂ ਤੁਹਾਡੇ ਨਾਲ ਆ। ਮੈਂ ਪਾਰਟੀ ਵੱਲੋਂ ਗਗਨ ਸੋਨੀ, ਸੋਨੂ ਰਾਵਲਪਿੰਡੀ, ਇਹਨਾਂ ਦੀ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਇਦਾਂ ਦੇ ਕਾਰਜਕਰਤਾ ਕਿਸੇ ਪਾਰਟੀ ਕੋਲ ਨਹੀਂ, ਕਿਸੇ ਇੱਕ ਪਾਰਟੀ ਕੋਲ ਨਹੀਂ ਹੈਗੇ। ਇੰਨੀ ਕੜਾਕੇ ਦੀ ਧੁੱਪ ਦੇ ਵਿੱਚ ਭੰਗੜਾ ਪਾਣਾ, ਲੋਕੀ ਆਪਣੇ ਵਿਆਹਾਂ 'ਚ ਨਹੀਂ ਪਾਉਂਦੇ, ਧੁੱਪ ਆ ਜੀ, ਫੇਰ ਵੀ ਭੰਗੜਾ ਪਾਉਂਦੇ ਪਏ ਨੇ। ਕਿਆ ਹੈ ਸੋਨੂ ਰਾਵਲਪਿੰਡੀ, ਕਿਆ ਹੈ ਗਗਨ ਸੋਨੀ। ਤੱਗੜ ਸਾਹਿਬ, ਇਹ ਜਿੱਤ ਆ, ਤੱਗੜ ਸਾਹਿਬ, ਇਹ ਜਿੱਤ ਆ, ਇਹ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ।
ਉਹ ਤੁਸੀਂ ਦੇਖ ਲਓ ਬਈ, ਜੋਸ਼ ਬੜਾ ਵੱਡਾ ਵੀ ਭਾਜਪਾ ਦੇ ਲੀਡਰਾਂ 'ਚ ਵੀ ਤੇ ਵਰਕਰਾਂ 'ਚ ਵੀ, ਉਤੋਂ ਲੋਕ ਵੀ ਬੜਾ ਪਿਆਰ ਦੇ ਰਹੇ ਆ। ਹਵਾ ਬਦਲ ਰਹੀ ਹਵਾ। ਹੁਣ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਮਨ ਬਣਾ ਬੈਠੇ ਆ ਬਈ ਵੋਟ ਪਾਉਣੀ ਆ ਅਨੀਤਾ ਸੋਮ ਪ੍ਰਕਾਸ਼ ਨੂੰ, ਵੋਟ ਪਾਉਣੀ ਆ ਭਾਜਪਾ ਨੂੰ। ਬੜਾ ਵੱਡਾ ਜ਼ੋਰ ਇਹਨਾਂ ਨੇ ਲਾਇਆ ਹੋਇਆ ਆ। ਆਹ ਤੁਸੀਂ ਦੇਖ ਲਓ, ਮਾਹੌਲ ਦੇਖੋ, ਭੰਗੜੇ ਪੈ ਰਹੇ ਆ, ਭੰਗੜੇ ਪੈ ਰਹੇ ਆ, ਵਿਆਹ ਜਿੰਨਾ ਮਾਹੌਲ ਬਣਿਆ ਹੋਇਆ ਆ, ਚਾਅ ਬੜਾ ਆ। ਕਹਿੰਦੇ ਬਈ ਚੀਕਾਂ ਕਢਾਉਣੀਆਂ ਮਸ਼ੀਨਾਂ ਦੀਆਂ। ਸੋ ਇਹੋ ਜਿਹਾ ਜੋਸ਼ ਹੋਰ ਪਾਰਟੀਆਂ 'ਚ ਨਹੀਂ ਕਦੇ ਦੇਖਿਆ। ਇਹ ਸੋਨੂ ਰਾਵਲਪਿੰਡੀ ਜਿਹਨੇ ਹੱਥ ਤੇ ਸਰੋਂ ਜਮਾ ਕੇ ਦਿਖਾਤੀ, ਜਿਹੜਾ ਇੱਕ ਰੌਲਾ ਸੀਗਾ ਵੀ ਕਿਸਾਨ ਪਿਆਰ ਨਹੀਂ ਕਰਦੇ ਭਾਜਪਾ ਨੂੰ, ਉਹ ਵੀ ਅੱਜ ਇਹਨਾਂ ਨੇ ਕਲੀਅਰ ਕਰਤਾ। ਚਾਹੇ ਭਾਜਪਾ ਦਾ ਲੀਡਰ ਛੋਟਾ ਚਾਹੇ ਵੱਡਾ, ਧੰਨਵਾਦ ਕਰਦੇ ਨਹੀਂ ਥੱਕਦੇ, ਵਧਾਈਆਂ ਦੇ ਰਹੇ ਆ ਤੁਹਾਨੂੰ ਅੱਜ।
ਭਾਜੀ, ਮੈਨੂੰ ਬੋਲਣਾ ਤਾਂ ਨਹੀਂ ਆਉਂਦਾ, ਮਿਹਨਤ ਕਰਨੀ ਆਉਂਦੀ, ਉਹ ਜ਼ੋਰ ਲਾਈ ਜਾਂਦੇ ਆ।
ਸੋ ਇਦਾਂ ਵੀ ਇਹ ਗਰਾਊਂਡ ਦੇ ਜਿਹਦਾ ਹੀਰੋ ਕਹਿ ਲਓ ਜਾਂ ਲੀਡਰ ਕਹਿ ਲਓ, ਸੋ ਮਤਲਬ ਮਾਹੌਲ ਚੇਂਜ ਹੋ ਚੁੱਕਾ, ਬਹੁਤ ਵੱਡਾ ਜੋਸ਼ ਆ। 1 ਤਰੀਕ ਨੂੰ ਵੋਟਾਂ ਆ, ਸਾਰੇ ਆਪਣੀ ਜ਼ਿੰਮੇਵਾਰੀ ਸਮਝ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।